ਕੁੜੀ ਦਾ ਪਿਓ ਕਹਿੰਦਾ ਸੀਗਾ ਕਿ ਜੇਕਰ ਮੇਰੀ ਕੁੜੀ ਕੈਨੇਡਾ ਜਾ ਕੇ ਮੁੱਕਰ ਗਈ ਨਾ, ਤਾਂ ਮੈਂ ਆਪਦੀ ਦਾੜ੍ਹੀ ਕਹਿੰਦਾ ਮੂਤ ਨਾਲ ਬਣਾ ਦੂੰਗਾ। ਕਹਿੰਦਾ ਜੇ ਵਿਆਹ ਤੋਂ ਬਾਅਦ ਮੇਰੀ ਕੁੜੀ ਨੇ ਉੱਨੀ ਇੱਕੀ ਕੀਤੀ ਤਾਂ ਚੌਂਕ 'ਚ ਬਿਠਾ ਕੇ ਕਹਿੰਦਾ ਮੇਰੇ ਸਿਰ 'ਚ ਸੌ ਛਿੱਤਰ ਮਾਰਿਓ। ਹੁਣ ਉਹੋ ਹੀ ਪਿਓ ਆਪਦੇ ਬਿਆਨ ਬਦਲ ਗਿਆ। ਹੁਣ ਕਹਿੰਦਾ ਮੇਰੀ ਧੀ ਦੀ ਮਰਜ਼ੀ ਆ, ਮੇਰੀ ਧੀ ਜੋ ਕਰੂਗੀ ਸਾਨੂੰ ਉਹੀ ਮਨਜ਼ੂਰ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਕੁੜੀ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ ਨਾ ਬਈ, ਉਸ ਕੁੜੀ ਨੇ ਕੈਨੇਡਾ ਲਿਜਾ ਕੇ ਮੁੰਡੇ ਦਾ ਇਹੋ ਜਿਹਾ ਮਾੜਾ ਹਾਲ ਕੀਤਾ ਕਿ ਮੁੰਡਾ ਚੀਕਾਂ ਮਾਰਦਾ ਕੈਨੇਡਾ ਤੋਂ ਪੰਜਾਬ ਭੱਜ ਕੇ ਆ ਗਿਆ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਦੋ ਹਜ਼ਾਰ ਉੱਨੀ ਤੋਂ। ਦੋ ਹਜ਼ਾਰ ਉੱਨੀ ਦੇ ਵਿੱਚ ਕੀ ਹੁੰਦਾ ਕਿ ਇੱਕ ਮੁੰਡਾ ਹੁੰਦਾ ਗੋਲਡੀ ਨਾਂ ਦਾ, ਤੇ ਮੁੰਡੇ ਦੇ ਵੀ ਮਾੜਾ ਮਾੜਾ ਕੀੜਾ ਹੁੰਦਾ ਕੈਨੇਡਾ ਜਾਣ ਦਾ। ਚਲੋ ਜੀ, ਆਈਲੈਟਸ ਲਈ ਕੁੜੀ ਲੱਭਣੀ ਸ਼ੁਰੂ ਕਰ ਲੈਂਦੇ ਆ। ਹੁਣ ਤੁਹਾਨੂੰ ਪਤਾ ਕਿ ਜਦੋਂ ਆਪਣੇ ਲੋਕਾਂ ਨੇ ਆਈਲੈਟਸ ਲਈ ਕੁੜੀ ਲੱਭਣੀ ਹੁੰਦੀ ਆ ਤਾਂ ਨਾ ਤਾਂ ਆਪਾਂ ਕੁੜੀ ਵਾਲਿਆਂ ਦਾ ਖਾਨਦਾਨ ਦੇਖਦੇ ਆ, ਨਾ ਕੋਈ ਉਹਨਾਂ ਦਾ ਪਿਛੋਕੜ ਦੇਖਦੇ ਆ। ਆਪਾਂ ਨੂੰ ਐ ਹੁੰਦਾ ਵੀ ਕੁੜੀ ਦੇ ਬੈਂਡ ਚੰਗੇ ਆਏ ਹੋਣ, ਕੁੜੀ ਪੜ੍ਹੀ ਲਿਖੀ ਹੋਵੇ, ਵੀ ਆਪਣਾ ਵੀਜ਼ਾ ਲੱਗ ਜੇ। ਚਲੋ ਜੀ, ਉਸੇ ਤਰ੍ਹਾਂ ਕਿਤੇ ਨਾ ਕਿਤੇ ਗੋਲਡੀ ਦੇ ਦਿਲ 'ਚ ਵੀ ਲਾਲਚ ਸੀਗਾ ਵੀ ਚਲੋ ਯਾਰ ਕੋਈ ਕੁੜੀ ਲੱਭ ਜੇ। ਚਲੋ ਜੀ, ਵਿਚੋਲਿਆਂ ਨੇ ਦਸ ਦੁਸ ਪਾਈ ਤਾਂ ਇੱਕ ਕੁੜੀ ਮਿਲ ਜਾਂਦੀ ਹੈ। ਜਿਹੜਾ ਕੁੜੀ ਦਾ ਪਿਓ ਹੁੰਦਾ ਉਹ ਟਾਇਰਾਂ ਨੂੰ ਪੈਂਚਰ ਪੁੰਚਰ ਲਾਉਂਦਾ ਹੁੰਦਾ, ਉਹਦੀ ਪੈਂਚਰ ਵਾਲੀ ਦੁਕਾਨ ਹੁੰਦੀ ਹੈ, ਤੇ ਕੁੜੀ ਦਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੁੰਦਾ। ਕੁੜੀ ਕੋਈ ਬਾਹਲੀ ਸੋਹਣੀ ਸੁਨੱਖੀ ਨਹੀਂ ਹੁੰਦੀ, ਕਾਲੋ ਜਿਹੀ ਹੁੰਦੀ ਹੈ, ਕੋਈ ਬਾਹਲੀ ਸੋਹਣੀ ਸੁਨੱਖੀ ਨਹੀਂ ਹੁੰਦੀ, ਪਰ ਪੜ੍ਹੀ ਲਿਖੀ ਹੁੰਦੀ ਹੈ। ਚਲੋ ਜੀ, ਗੋਲਡੀ ਵੈਸੇ ਸੋਹਣਾ ਸੁਨੱਖਾ ਸੀਗਾ। ਗੋਲਡੀ ਨਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਸ ਕੁੜੀ ਦਾ ਰਿਸ਼ਤਾ ਤੈਅ ਹੋ ਜਾਂਦਾ। ਰਿਸ਼ਤਾ ਹੋਣ ਤੋਂ ਬਾਅਦ ਫਿਰ ਗੋਲਡੀ ਆਪਦੇ ਖਰਚੇ ਤੇ ਉਸ ਕੁੜੀ ਨੂੰ ਆਈਲੈਟਸ ਕਰਾਉਂਦਾ। ਦੋ ਤਿੰਨ ਵਾਰੀ ਆਈਲੈਟਸ ਚੋਂ ਬੈਂਡ ਨਹੀਂ ਆਉਂਦੇ, ਤੀਜੀ ਚੌਥੀ ਵਾਰੀ ਉਹ ਕੁੜੀ ਦੇ ਪੂਰੇ ਵਧੀਆ ਬੈਂਡ ਆ ਜਾਂਦੇ ਆ। ਹੁਣ ਜਦੋਂ ਕੁੜੀ ਦੇ ਆਈਲੈਟਸ ਚੋਂ ਬੈਂਡ ਵਧੀਆ ਆ ਜਾਂਦੇ ਆ ਤੇ ਫਿਰ ਕੁੜੀ ਦੇ ਮਾਂ ਪਿਓ ਦੇ ਦਿਲ 'ਚ ਕਿਤੇ ਨਾ ਕਿਤੇ ਲਾਲਚ ਆ ਜਾਂਦਾ। ਕੁੜੀ ਦੇ ਮਾਂ ਪਿਓ ਦਿਲ 'ਚ ਇਹ ਲਾਲਚ ਆ ਜਾਂਦਾ ਵੀ ਸਾਡੀ ਕੁੜੀ ਨੂੰ ਹੁਣ ਬੈਂਡ ਤਾਂ ਆ ਗਏ ਵਧੀਆ, ਵੀ ਕੈਨੇਡਾ ਤਾਂ ਠੂ ਕਰਕੇ ਜਾਊਗੀ ਇਹ, ਵੀ ਕਿਉਂ ਨਾ ਹੁਣ ਕੋਈ ਹੋਰ ਚੰਗੇ ਘਰ ਦਾ ਮੁੰਡਾ ਲੱਭ ਲਈਏ ਜਿਹਦੇ ਕੋਲ ਚੰਗੀ ਜ਼ਮੀਨ ਜਾਇਦਾਦ ਹੋਵੇ। ਚਲੋ ਜੀ, ਇਹ ਕੀ ਕਰਦੇ ਆ ਫਿਰ, ਇਹ ਗੋਲਡੀ ਵਾਲੇ ਪਾਸਿਓਂ ਪਿੱਛੇ ਹਟ ਜਾਂਦੇ ਆ ਰਿਸ਼ਤੇ ਤੋਂ। ਰਿਸ਼ਤਾ ਤੋੜਦੇ ਵੀ ਨਹੀਂਗੇ, ਪਰ ਉੱਥੋਂ ਥੋੜ੍ਹਾ ਜਿਹਾ ਪਿਛਾਂਹ ਹਟ ਕੇ ਮੁੜ ਕੇ ਆਸੇ-ਪਾਸੇ ਮੂੰਹ ਮਾਰਨ ਲੱਗ ਜਾਂਦੇ ਆ, ਕੋਈ ਚੰਗਾ ਰਿਸ਼ਤਾ ਲੱਭਣ ਲੱਗ ਜਾਂਦੇ ਆ। ਜਿਹੜੀ ਹੁਣ ਕੁੜੀ ਸੀ ਉਹ ਕੋਈ ਬਾਹਲੀ ਸੋਹਣੀ ਸੁਨੱਖੀ ਨਹੀਂ ਸੀ, ਕੋਈ ਨੈਣ ਨਕਸ਼ ਨਹੀਂ ਏਡੇ ਸੋਹਣੇ ਸੀਗੇ, ਰੰਗ ਵੀ ਪ- ਕਾਲਾ ਜਿਹਾ ਸੀਗਾ ਮੇਰੇ ਵਰਗਾ, ਤੇ ਉਹਨਾਂ ਦੇ ਹੱਥੀਂ ਕੋਈ ਚੰਗਾ ਮੁਰਗਾ ਚੜ੍ਹਿਆ ਨਹੀਂ। ਜਦੋਂ ਚੰਗਾ ਮੁਰਗਾ ਨਾ ਚੜ੍ਹਿਆ ਤੇ ਭੌਂ ਝੌਂ ਕੇ ਫਿਰ ਰਿਸ਼ਤਾ ਚੱਕ ਕੇ ਗੋਲਡੀ ਨਾਲ ਫਿਰ ਪੱਕਾ ਕਰ ਲੈਂਦੇ ਆ। ਹੁਣ ਕਿਤੇ ਨਾ ਕਿਤੇ ਗੋਲਡੀ ਨੂੰ ਪਤਾ ਲੱਗ ਜਾਂਦਾ ਵੀ ਕੁੜੀ ਦਾ ਮਾਂ ਪਿਓ ਆਸੇ-ਪਾਸੇ ਰਿਸ਼ਤਾ ਲੱਭਦਾ, ਫਿਰ ਇਹਨਾਂ ਨੂੰ ਕੋਈ ਰਿਸ਼ਤਾ ਚੰਗਾ ਲੱਭਿਆ ਨਹੀਂ, ਕਿਉਂਕਿ ਵਿੱਚੋਂ ਵਿੱਚ ਰਿਸ਼ਤੇਦਾਰੀ ਗੱਲਾਂ ਦੱਸ ਦਿੰਦੇ ਹੁੰਦੇ ਆ। ਫਿਰ ਗੋਲਡੀ ਨੇ ਕੁੜੀ ਦੇ ਮਾਂ ਪਿਓ ਨੂੰ ਕਿਹਾ ਵੀ ਦੇਖੋ ਭਾਈ, ਜੇ ਤੁਹਾਡਾ ਨਹੀਂ ਮਨ ਮੰਨਦਾ, ਜਿੰਨਾ ਕੁ ਮੇਰਾ ਖਰਚਾ ਆਇਆ ਓਨਾ ਕੁ ਮੇਰਾ ਪੈਸਾ ਵਾਪਸ ਮੋੜ ਦਿਓ, ਤੁਸੀਂ ਆਪਦੀ ਧੀ ਕਿਤੇ ਹੋਰ ਵਿਆਹ ਲਓ। ਕਹਿੰਦੇ ਨਹੀਂ ਜੀ ਨਹੀਂ, ਵਿਆਹ ਤੇਰੇ ਨਾਲ ਹੀ ਕਰਨਾ। ਚਲੋ ਜੀ, ਉਸ ਤੋਂ ਬਾਅਦ ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਗੋਲਡੀ ਦਾ ਵਿਆਹ ਇਸ ਕੁੜੀ ਦੇ ਨਾਲ ਹੋ ਜਾਂਦਾ। ਵਿਆਹ ਤੋਂ ਬਾਅਦ ਫਾਈਲ ਲਾਉਣ ਦਾ ਸਿਲਸਿਲਾ ਸ਼ੁਰੂ ਹੁੰਦਾ, ਤਿੰਨ ਚਾਰ ਰਿਫਿਊਜ਼ਲ ਆ ਜਾਂਦੀਆਂ ਨੇ। ਮੁੜ ਕੇ ਇਸ ਕੁੜੀ ਦਾ ਦੋ ਹਜ਼ਾਰ ਤੇਈ ਚ ਵੀਜ਼ਾ ਲੱਗ ਜਾਂਦਾ।
ਤੇ ਇਹ ਕੁੜੀ ਮੁੜ ਕੇ ਕੈਨੇਡਾ ਚਲੀ ਜਾਂਦੀ। ਜਦੋਂ ਕੁੜੀ ਕੈਨੇਡਾ ਚਲੀ ਜਾਂਦੀ ਆ, ਇਹ ਉੱਥੇ ਦੀ ਭੂਆ ਦੀ ਕੁੜੀ ਰਹਿੰਦੀ ਹੁੰਦੀ, ਉਸ ਆਪਦੀ ਭੂਆ ਦੀ ਕੁੜੀ ਕੋਲ ਜਾ ਕੇ ਰਹਿਣ ਲੱਗ ਜਾਂਦੀ ਆ। ਹੁਣ ਗੋਲਡੀ ਨੇ ਵਿਚਾਰੇ ਨੇ ਚੱਕ ਚਕਾ ਕੇ, ਵੇਚ ਵੱਟ ਕੇ ਸਾਰਾ ਕੁਝ ਤੀਹ ਪੈਂਤੀ ਲੱਖ ਰੁਪਈਆ ਇਸ ਕੁੜੀ ਤੇ ਖਰਚਾ ਕਰਤਾ। ਚਲੋ ਜੀ, ਕੁੜੀ ਕੈਨੇਡਾ ਜਾ ਕੇ ਵਧੀਆ ਗੋਲਡੀ ਨਾਲ ਫੋਨ ਤੇ ਗੱਲਾਂ ਬਾਤਾਂ ਕਰਿਆ ਕਰੇ, ਉਹ ਲਵ you love you, ਜਾਨੂ ਜਾਨੂ, ਮਿਸ you miss you ਤੇ ਸਾਰਾ ਕੁਝ ਕਰਿਆ ਕਰੇ, ਜਿਹੜੇ ਚੋਚਲੇ ਕਰਦੀਆਂ ਹੁੰਦੀਆਂ ਨੇ। ਸੱਤਾਂ ਅੱਠਾਂ ਮਹੀਨਿਆਂ ਬਾਅਦ ਮੁੜ ਕੇ ਗੋਲਡੀ ਦੀ ਫਾਈਲ ਲੱਗ ਜਾਂਦੀ ਹੈ ਤੇ ਗੋਲਡੀ ਦਾ ਵੀਜ਼ਾ, ਤੇ ਗੋਲਡੀ ਵੀ ਮੁੜ ਕੇ ਕੈਨੇਡਾ ਪਹੁੰਚ ਜਾਂਦਾ। ਗੋਲਡੀ ਹੁਣ ਮਾੜਾ ਮੋਟਾ ਪੈਗ ਸ਼ੈਗ ਲਾਉਣ ਦਾ ਸ਼ੌਕੀਨ ਸੀਗਾ। ਜਦੋਂ ਗੋਲਡੀ ਕੈਨੇਡਾ ਜਾਂਦਾ ਤੇ ਉੱਥੇ ਭੂਆ ਦੀ ਕੁੜੀ ਰਹਿੰਦੀ ਹੁੰਦੀ ਆ, ਉੱਥੇ ਗੋਲਡੀ ਵਾਲੀ ਰਹਿੰਦੀ, ਉੱਥੇ ਗੋਲਡੀ ਰਿਹਾ ਕਰੇ। ਤੇ ਗੋਲਡੀ ਨੇ ਮੁੜ ਕੇ ਦਸਾਂ ਕੁ ਦਿਨਾਂ ਬਾਅਦ ਮਾੜਾ ਚਿੱਲ ਮੂਡ ਕੀਤਾ, ਮਾੜੇ ਪੈਗ ਸ਼ੈਗ ਲਾਉਣ ਲੱਗਾ ਤੇ ਨਾਲ ਮੁੜ ਕੇ ਉਹ ਵੀ ਬਹਿ ਗਈ, ਗੋਲਡੀ ਦੀ ਘਰ ਵਾਲੀ। ਹੁਣ ਗੋਲਡੀ ਵੇਖੇ ਵੀ ਇਹਦੇ ਮਾਂ ਪਿਓ ਨੇ ਅੰਮ੍ਰਿਤ ਛਕਿਆ, ਸਾਰਾ ਪਰਿਵਾਰ ਅੰਮ੍ਰਿਤਧਾਰੀ ਆ, ਤੇ ਇਹ ਕਿਵੇਂ ਪੈਗ ਸ਼ੈਗ ਲਾਉਣ ਲੱਗ ਗਈ? ਚਲੋ ਜੀ, ਗੋਲਡੀ ਚੁੱਪ ਕਰਕੇ ਵੀ ਚੱਲ ਕੋਈ ਨਹੀਂ, ਕੰਟਰੀ ਇਹੋ ਜਿਹੀ ਆ, ਚੱਲ ਇੱਥੇ ਸਾਰੇ ਲਾ ਲੈਂਦੇ ਛਿੱਟ ਛਿੱਟ, ਚੱਲ ਇਹ ਵੀ ਲਾਈ ਜਾਂਦੀ ਹੈ। ਜਦੋਂ ਗੋਲਡੀ ਦੀ ਘਰ ਵਾਲੀ ਨੇ ਦੋ ਚਾਰ ਪੈਗ ਲਾ ਲਏ ਤੇ ਚੌਥੇ ਪੰਜਵੇਂ ਪੈਗ ਬਾਅਦ ਉਹਨੇ ਕੀ ਕੀਤਾ ਭਰਾਵਾ, ਪਰਸ ਚੋਂ ਕੱਢੀ ਸਿਗਰਟ ਤੇ ਦੇ ਸੂਟੇ ਤੇ ਸੂਟਾ। ਗੋਲਡੀ ਕਹਿੰਦਾ, ਕੋਈ ਸ਼ਰਮ ਨੂੰ ਹੱਥ ਮਾਰ, ਵੀ ਸਾਰੀ ਉਮਰ ਸਿਗਰਟ ਮੈਂ ਨਹੀਂ ਪੀਤੀ ਤੇ ਤੂੰ ਮੇਰੇ ਸਾਹਮਣੇ ਬਹਿ ਕੇ ਸਿਗਰਟ ਪੀਤੀ ਜਾਨੀ, ਤੇਰੇ ਮਾਂ ਪਿਓ ਨੇ ਅੰਮ੍ਰਿਤ ਛਕਿਆ, ਤੂੰ ਮਾੜਾ ਮੋਟਾ ਤਾਂ ਸੋਚ। ਉਹ ਕਹਿੰਦੀ, ਚੁੱਪ ਕਰਕੇ ਬਹਿ ਜਾ, ਇਹ ਕੈਨੇਡਾ, ਇੱਥੇ ਸਾਰਾ ਕੁਝ ਚੱਲਦਾ, ਬਦਵਾਨੀ ਨਾ ਝਾੜ, ਇੱਕ ਫੋਨ ਮਾਰੂੰਗੀ ਪੁਲਿਸ ਠੂ ਦੇ ਨੇ ਆਊਗੀ ਤੇ ਚੱਕ ਕੇ ਲੈ ਜਾਊਗੀ ਮਾਂ ਦੇ ਸ਼ੇਰ ਨੂੰ। ਜਦੋਂ ਹੁਣ ਬਾਈ ਘਰ ਵਾਲੀ ਨੇ ਇੰਨੀ ਕੁ ਗੱਲ ਸੁਣਾਈ ਤੇ ਹੁਣ ਗੋਲਡੀ ਵੀ ਚੁੱਪ ਕਰ ਗਿਆ ਵੀ ਗੱਲ ਤਾਂ ਸਹੀ ਹੈ, ਦਸ ਕੁ ਦਿਨ ਹਜੇ ਆਏ ਨੂੰ ਹੋਏ, ਇੱਥੇ ਕੁੜੀਆਂ ਦੀ ਸੁਣਵਾਈ ਬਾਹਲੀ ਆ, ਜੇ ਇਹਨੇ ਰੱਜੀ ਨੇ ਕਿਤੇ ਫੋਨ ਮਾਰਤਾ ਸ਼ਰਾਬੜ ਹੋ ਕੇ, ਮੈਨੂੰ ਪੁਲਿਸ ਚੱਕ ਕੇ ਲੈ ਜਾਊਗੀ, ਮੇਰਾ ਕੂੰਡਾ ਹੋ ਜੂਗਾ, ਤਾਂ ਕੱਖ ਜਾਣਾ ਨਹੀਂ, ਮੈਂ ਪੈਂਤੀ ਲੱਖ ਰੁਪਈਆ ਲਾਈ ਬੈਠਾ। ਬਾਈ ਕਹਿੰਦਾ ਫਿਰ ਉਹੀ ਪੰਦਰਾਂ ਵੀਹ ਦਿਨਾਂ ਬਾਅਦ ਰੰਗ ਵਿਖਾਉਣੇ ਸ਼ੁਰੂ ਕਰਤੇ। ਕਦੇ ਕਿਹਾ ਕਰੇ ਮੈਂ ਭੂਆ ਦੀ ਕੁੜੀ ਨਾਲ ਸ਼ਾਪਿੰਗ ਕਰਨ ਚੱਲੀ ਆ, ਮੈਂ ਘੁੰਮਣ ਚੱਲੀ ਆ, ਮੈਂ ਘੰਟੇ ਤੱਕ ਆਉਣੀ ਆ, ਘੰਟੇ ਤੱਕ ਕਹਿ ਕੇ ਰਾਤ ਨੂੰ ਬਾਰਾਂ ਇੱਕ ਇੱਕ ਵਜੇ ਆਇਆ ਕਰਨਾ। ਤੇ ਬਾਈ ਕਹਿੰਦਾ ਇੱਕ ਵਾਰੀ ਮੈਂ ਜਿਹੜੀ ਦੀ ਭੂਆ ਦੀ ਕੁੜੀ ਸੀਗੀ, ਉਹਨੂੰ ਮੈਂ ਰੰਗੇ ਹੱਥੀਂ ਆਸ਼ਕ ਨਾਲ ਫੜ ਲਿਆ, ਸਾਰਾ ਕੁਝ ਕਰਦੀ ਕਰਾਉਂਦੀ ਨੂੰ। ਕਹਿੰਦਾ ਹੁਣ ਇਹ ਵੀ ਭੂਆ ਦੀ ਕੁੜੀ ਨਾਲ ਰਹਿੰਦੀ ਸੀ, ਰੰਗ ਤਾਂ ਫਿਰ ਇਹਦੇ ਵੀ ਉਹੀ ਚੜ੍ਹ ਗਏ, ਇਹਨੇ ਵੀ ਬਾਹਰ ਆਸ਼ਕ ਉਸ਼ਕ ਰੱਖ ਲਿਆ। ਕਹਿੰਦਾ ਮੈਨੂੰ ਐਵੇਂ ਗੱਲ ਗੱਲ ਤੇ ਮੂਰਖ ਬਣਾਈ ਜਾਇਆ ਕਰੇ। ਕਹਿੰਦਾ ਭਰਾਵਾ ਹੁਣ ਮੈਂ ਵੀ ਟੋਕ ਟਕਾਈ ਸ਼ੁਰੂ ਕਰਤੀ। ਕਹਿੰਦਾ ਜਦੋਂ ਮੈਂ ਟੋਕ ਟਕਾਈ ਸ਼ੁਰੂ ਕਰਤੀ ਤੇ ਇਹਨੂੰ ਲੱਗਣ ਲੱਗ ਗਿਆ ਵੀ ਇਹ ਮੇਰੇ ਰਾਹ 'ਚ ਹੁਣ ਰੋੜਾ ਬਣਦਾ ਜਾਂਦਾ। ਕਹਿੰਦਾ ਭਰਾਵਾ ਮੁੜ ਕੇ ਇਹਨੇ ਮੈਨੂੰ ਕਦੇ ਰੱਬ ਜਾਣੇ ਸਬਜ਼ੀ 'ਚ ਜਾਂ ਦੁੱਧ 'ਚ ਕਾਹਦੇ 'ਚ ਕੀ ਕੀ ਕੁਝ ਪਾ ਕੇ ਪਿਆਇਆ, ਕਹਿੰਦਾ ਮੈਨੂੰ ਨਹੀਂ ਸੀ ਪਤਾ। ਕਹਿੰਦਾ ਬਈ ਮੇਰੀ ਯਾਦਾਸ਼ਤ ਜਮਾ ਉੱਡ ਗਈ, ਮੈਨੂੰ ਰਾਤ ਨੂੰ ਨੀਂਦ ਆਉਣੋਂ ਹਟ ਗਈ। ਕੁੱਲ ਮਿਲਾ ਕੇ ਕਹਿੰਦਾ ਮੈਂ ਫੁੱਲ ਹੀ ਡਿਪਰੈਸ਼ਨ 'ਚ ਜਾ ਵੜਿਆ। ਕਹਿੰਦਾ ਜਦੋਂ ਮੈਂ ਡਿਪਰੈਸ਼ਨ 'ਚ ਜਾ ਵੜਿਆ, ਮੁੜ ਕੇ ਕਹਿੰਦਾ ਇਹਦੇ ਨਾਲ ਮੈਂ ਲੜੋ ਲੜਾਈ ਹੋਣ ਲੱਗ ਗਈ, ਮੇਰੀ ਕਲੇਸ਼ ਵਧਣ ਲੱਗ ਗਿਆ। ਮੁੜ ਕੇ ਕਹਿੰਦੀ ਬਈ ਮੈਂ ਤੇਰੇ ਨਾਲ ਨਹੀਂ ਰਹਿਣਾ। ਕਹਿੰਦਾ ਮੁੜ ਕੇ ਨੇ ਚੱਕ ਕੇ ਪੁਲਿਸ ਨੂੰ ਕੰਪਲੇਂਟ ਕਰਤੀ, ਪੁਲਿਸ ਆ ਜਾਂਦੀ ਆ, ਮੈਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ ਜਾਂਦਾ। ਮੁੜ ਕੇ ਕਹਿੰਦਾ ਮੈਂ ਇਹਦੇ ਨਾਲ ਅੱਡ ਰਹਿਣ ਲੱਗ ਜਾਂਦਾ। ਕਹਿੰਦਾ ਵੀ ਹੁਣ ਜਦੋਂ ਮੈਂ ਅੱਡ ਰਹਿਣ ਲੱਗ ਜਾਂਦਾ ਤਾਂ ਕਹਿੰਦਾ ਬਈ ਮੇਰਾ ਦਿਮਾਗ ਬਿਲਕੁਲ ਕੰਮ ਕਰਨਾ ਬੰਦ ਕਰ ਜਾਂਦਾ, ਯਾਦਾਸ਼ਤ ਮੇਰੀ ਚਲੀ ਜਾਂਦੀ ਹੈ।
ਡਿਪਰੈਸ਼ਨ ਦੇ ਵਿੱਚ ਮੈਂ ਹੋਏ ਨਾ, ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ, ਰਾਤ ਨੂੰ ਮੈਂ ਬੇਸਮੈਂਟ 'ਚ ਚੀਕਾਂ ਤੇ ਕੂਕਾਂ ਮਾਰਿਆ ਕਰਾਂ। ਕਹਿੰਦਾ ਹੁਣ ਮੈਂ ਆ ਫੋਨ ਤੇ ਇਹਦੇ ਮਾਂ ਪਿਓ ਨੂੰ ਵੀ ਸਾਰੇ ਹਾਲਾਤ ਦੱਸੇ। ਜਦੋਂ ਮਾਂ ਪਿਓ ਵੀਡੀਓ ਕਾਲ ਤੇ ਵੇਖਿਆ ਕਰੇ ਵੀ ਸਾਡੇ ਪੁੱਤ ਦਾ ਹਾਲ ਕੀ ਬਣ ਗਿਆ, ਵੀ ਦੁੱਧ ਵਰਗਾ ਗੋਰਾ ਚਿੱਟਾ ਸੀ ਤਾਂ ਹੁਣ ਜਮਾਂ ਬੇੜਾ ਗਰਕ ਹੋ ਗਿਆ ਸਾਡੇ ਮੁੰਡੇ ਦਾ। ਲੋਕ ਤਾਂ ਕੈਨੇਡਾ ਜਾ ਕੇ ਸੋਹਣੇ ਹੁੰਦੇ ਆ ਤੇ ਸਾਡਾ ਮੁੰਡਾ ਕੈਨੇਡਾ ਜਾ ਕੇ ਬੀਤ ਹੀ ਗਿਆ। ਕਹਿੰਦਾ ਮੈਂ ਸਾਰੇ ਹਾਲ ਦੱਸੇ ਵੀ ਤੁਹਾਡੀ ਲਾਡਲੀ ਨਹੁੰ ਤਾਂ ਇੱਥੇ ਸਿਗਰਟਾਂ ਵੀ ਪੀਂਦੀ ਆ, ਸੂਟੇ ਵੀ ਲੈਂਦੀ ਆ, ਬਗਾਨੇ ਸੰਦਾਂ ਦੇ ਝੂਟੇ ਵੀ ਲੈਂਦੀ, ਸਾਰਾ ਕੁਝ ਚੱਲਦਾ। ਕਹਿੰਦਾ ਵੀ ਜਦੋਂ ਮੇਰੀ ਕੋਈ ਵਾਹ ਨਾ ਚੱਲੀ, ਰਾਤ ਨੂੰ ਨੀਂਦ ਨਾ ਆਇਆ ਕਰੇ, ਬੁਰੇ ਹਾਲਾਤ। ਕਹਿੰਦਾ ਮੇਰਾ ਮਾਂ ਪਿਓ ਕਹਿੰਦਾ ਪੁੱਤ ਅੱਗ ਲੱਗੇ ਡਾਲਰਾਂ ਨੂੰ, ਕੋਈ ਗੱਲ ਨਹੀਂ, ਜਿਹੜਾ ਪੈਸਾ ਲੱਗਣਾ ਸੀ ਉਹ ਤਾਂ ਲੱਗ ਗਿਆ, ਤੂੰ ਐ ਕਰ ਤੂੰ ਪੰਜਾਬ ਆ ਜਾ। ਕਹਿੰਦਾ ਚਲੋ ਜੀ, ਮੈਂ ਰੋਂਦਾ ਕਰਲਾਉਂਦਾ ਚੀਕਾਂ ਮਾਰਦਾ ਬਾਈ ਗੋਲਡੀ ਕਹਿੰਦਾ ਜਹਾਜ਼ ਚੜ੍ਹਿਆ, ਪੰਜਾਬ ਆ ਗਿਆ। ਕਹਿੰਦਾ ਇੱਥੇ ਆ ਕੇ ਮੇਰੇ ਮਾਂ ਪਿਓ ਨੇ ਕਿਸੇ ਚੰਗੇ ਡਾਕਟਰ ਤੋਂ ਮੇਰਾ ਇਲਾਜ ਕਰਾਇਆ। ਕਹਿੰਦਾ ਮੇਰੀ ਦਵਾਈ ਹਜੇ ਵੀ ਚੱਲਦੀ ਹੈ, ਹਜੇ ਵੀ ਮੈਨੂੰ ਰਾਤ ਨੂੰ ਕੋਈ ਨੀਂਦ ਬਾਹਲੀ ਵਧੀਆ ਨਹੀਂ ਆਉਂਦੀ, ਹਜੇ ਵੀ ਕਹਿੰਦਾ ਮੈਂ ਡਿਪਰੈਸ਼ਨ ਚੋਂ ਬਾਹਰ ਨਹੀਂ ਨਿਕਲਿਆ। ਤੇ ਬਾਈ ਕਹਿੰਦਾ ਉਸ ਤੋਂ ਬਾਅਦ ਜਦੋਂ ਕੁੜੀ ਦੇ ਮਾਂ ਪਿਓ ਨਾਲ ਗੱਲ ਕੀਤੀ ਵੀ ਭਾਈ ਤੁਹਾਡੀ ਕੁੜੀ ਨੇ ਉੱਥੇ ਆਹ ਕੁਛ ਕੀਤਾ, ਉੱਥੇ ਆਸ਼ਕ ਰੱਖੀ ਫਿਰਦੀ ਆ, ਸਿਗਰਟਾਂ ਫੂਕਦੀ ਆ, ਪੈਗ ਸ਼ੈਗ ਲਾਉਂਦੀ ਆ, ਨਜ਼ਾਰੇ ਲੈਂਦੀ ਆ, ਸਾਡੇ ਪੈਸੇ ਮੋੜੋ, ਸਾਡੇ ਮੁੰਡਾ ਤਾਂ ਮਰਨ ਕਿਨਾਰੇ ਕਰਕੇ ਉਹਨੇ ਕੈਨੇਡਾ ਤੋਂ ਭੇਜਿਆ। ਅੱਗੋਂ ਕੁੜੀ ਦਾ ਪਿਓ ਕਹਿੰਦਾ ਸਾਨੂੰ ਕੁਛ ਨਹੀਂ ਪਤਾ, ਤੁਸੀਂ ਕੁੜੀ ਨਾਲ ਗੱਲ ਕਰੋ, ਅਸੀਂ ਇਸ ਗੱਲ 'ਚ ਕੋਈ ਲੈਣਾ ਦੇਣਾ ਨਹੀਂ ਹੈਗਾ। ਤੇ ਕਿੱਥੇ ਉਸ ਕੁੜੀ ਦੇ ਪਿਓ ਨੇ ਜਦੋਂ ਮੰਗਣਾ ਹੋਇਆ ਸੀ ਉਦੋਂ ਇੱਕ ਗੱਲ ਕਹੀ ਸੀ ਵੀ ਜੇ ਮੇਰੀ ਕੁੜੀ ਬਾਹਰ ਜਾ ਕੇ ਉੱਨੀ ਇੱਕੀ ਕਰੇ ਜਾਂ ਮੁੰਡੇ ਨਾਲ ਧੋਖਾ ਕਰੇ ਤੇ ਮੈਂ ਆਪਣੀ ਦਾੜ੍ਹੀ ਮੂਤ ਨਾਲ ਬਣਾ ਦੂੰਗਾ। ਕਹਿੰਦਾ ਸੀ ਪੰਚਾਇਤ 'ਚ ਬਿਠਾ ਕੇ ਮੇਰੇ ਸਿਰ 'ਚ ਸੌ ਛਿੱਤਰ ਮਾਰਿਓ। ਇੱਕ ਅੰਮ੍ਰਿਤਧਾਰੀ ਬੰਦਾ ਇਹ ਗੱਲ ਕਹਿੰਦਾ ਸੀਗਾ ਤੇ ਹੁਣ ਉਹ ਬੰਦਾ ਮੁੱਕਰ ਚੁੱਕਿਆ ਸਾਫ਼ ਹੀ, ਕਹਿੰਦਾ ਮੈਨੂੰ ਕੁਛ ਨਹੀਂ ਪਤਾ। ਤੇ ਉੱਤੋਂ ਕੁੜੀ ਦੇ ਭਰਾ ਗੋਲਡੀ ਨੂੰ ਧਮਕੀਆਂ ਦਿੰਦੇ ਆ ਕਿ ਟਿਕ ਕੇ ਬਹਿ ਜਾ, ਨਹੀਂ ਤੇ ਤੈਨੂੰ ਜਾਨੋਂ ਮਾਰ ਦਾਂਗੇ। ਉੱਤੋਂ ਹੁਣ ਵੈਲਪਣਾ ਵੀ ਕਰਦੇ ਪਏ ਆ। ਤੇ ਹੁਣ ਛੋਟਾ ਭਾਂਡਾ ਬਈ ਬਾਹਰ ਜਾ ਕੇ ਉਛਲ ਗਿਆ। ਜਦੋਂ ਛੋਟੇ ਭਾਂਡੇ ਨੇ ਬਾਹਰ ਜਾ ਕੇ ਸਾਰਾ ਕੁਝ ਦੇਖਿਆ, ਦਿਮਾਗ ਹਿੱਲ ਗਿਆ। ਹੁਣ ਬਾਈ ਦਾ ਪੈਂਤੀ ਲੱਖ ਰੁਪਈਆ ਵੀ ਖੂਹ ਖਾਤੇ ਪੈ ਗਿਆ। ਉੱਤੋਂ ਬਾਈ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਬਾਈ ਦੀ ਮੈਡੀਸਨ ਚੱਲੀ ਜਾਂਦੀ ਆ। ਤੇ ਉੱਤੋਂ ਹੁਣ ਕੁੜੀ ਦਾ ਮਾਂ ਪਿਓ ਤੇ ਕੁੜੀ ਦੇ ਭਰਾ ਧਮਕੀਆਂ ਦਿੰਦੇ ਆ ਕਿ ਚੁੱਪ ਕਰਕੇ ਬਹਿ ਜਾ, ਨਹੀਂ ਤੇ ਅਸੀਂ ਤੈਨੂੰ ਮਾਰ ਦੇਣਾ। ਬਾਈ ਕਹਿੰਦਾ ਬਾਈ ਹੁਣ ਦੱਸੋ ਮੈਂ ਕਿੱਧਰ ਜਾਵਾਂ। ਤੇ ਕੁੜੀ ਦੇ ਮਾਂ ਪਿਓ ਨੇ ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤ, ਤੇ ਧੀ ਬਾਹਰ ਜਾ ਕੇ ਸਿਗਰਟਾਂ ਫੂਕਦੀ ਆ ਤੇ ਪੈਗ ਲਾਉਂਦੀ ਆ ਤੇ ਨਾਲੇ ਦੂਜਾ ਕੰਮ ਚਲਾਉਂਦੀ ਆ। ਦੇਖ ਲਓ ਹੁਣ ਲੋਕਾਂ ਦੀ ਕਿੱਡੀ ਜ਼ਮੀਰ ਮਰ ਗਈ। ਆਪਾਂ ਫਿਰ ਵੀ ਕਹਿੰਦੇ ਹੁੰਦੇ ਆ ਕਿ ਚਲੋ ਠੀਕ ਆ ਯਾਰ, ਮਾਤੜ ਬੰਦਾ, ਮਾਤੜ ਬੰਦੇ ਦਾ ਸਾਥ ਦਈਏ। ਤੇ ਆਹ ਵੇਖ ਲਓ ਮਾਤੜ ਬੰਦੇ, ਪਿਓ ਪੈਂਚਰ ਲਾਉਂਦਾ ਤੇ ਅੱਜ ਧੀ ਕੈਨੇਡਾ ਜਾ ਵੜੀ, ਹੁਣ ਉਸੇ ਪਿਓ ਦੀ ਹਵਾ ਚੇਂਜ ਹੋ ਗਈ। ਹੁਣ ਆਪਦੇ ਜਵਾਈ ਨੂੰ ਅੱਖਾਂ ਕੱਢਦਾ, ਕਹਿੰਦਾ ਤੂੰ ਕੌਣ ਆ? ਮੈਂ ਬੜੀਆਂ ਵੀਡੀਓ 'ਚ ਪਿੱਟਦਾ ਹੁੰਨਾ, ਬੜਾ ਪਿੱਟਦਾ ਹੁੰਨਾ, ਉਹ ਭਰਾਵੋ ਆਈਲੈਟਸ ਵਾਲੀਆਂ ਦਾ ਖਹਿੜਾ ਛੱਡ ਦਿਓ, ਛੱਡ ਦਿਓ, ਛੱਡ ਦਿਓ। ਇਹਨਾਂ ਦੇ ਚੱਟੇ ਰੁੱਖ ਅਜੇ ਤੱਕ ਹਰੇ ਨਹੀਂ ਹੋਏ। ਦਸ ਕੁ ਪਰਸੈਂਟ ਕੁੜੀਆਂ ਆਈਲੈਟਸ ਵਾਲੀਆਂ ਸਹੀ ਨਿਕਲੀਆਂ ਨੇ, ਜਿਨ੍ਹਾਂ ਨੇ ਮੁੰਡੇ ਬਾਹਰ ਸੱਦ ਲਏ, ਪਰਿਵਾਰ ਸੈੱਟ ਕਰ ਲਏ। ਨੱਬੇ ਪਰਸੈਂਟ ਕੁੜੀਆਂ ਨੇ ਲੋਕਾਂ ਦੇ ਘਰ ਤਬਾਹ ਕਰਤੇ, ਲੋਕਾਂ ਦੇ ਪੁੱਤ ਮਾਰਤੇ, ਘਰਾਂ ਦੇ ਘਰ ਉਜਾੜਤੇ। ਪਰ ਸਾਡੇ ਲੋਕਾਂ ਨੂੰ ਹਜੇ ਤੱਕ ਵੀ ਅਕਲ ਨਹੀਂ ਆਈ। ਸਾਡੇ ਲੋਕ ਹਜੇ ਵੀ ਕੈਨੇਡਾ ਜਾਣ ਨੂੰ ਐਡੇ ਉਤਾਵਲੇ, ਐਡੇ ਕਾਹਲੇ ਵੀ ਗੱਲਾਂ ਛੱਡ ਦਿਓ। ਬਗਾਨੀਆਂ ਕੁੜੀਆਂ ਤੇ ਪੈਸਾ ਲਾ ਲਾ ਕੇ ਆਪਦਾ ਘਰ ਫੂਕੀ ਜਾਂਦੇ ਆ। ਮੁੜ ਕੇ ਅਗਲੀਆਂ ਬਾਹਰ ਜਾ ਕੇ ਜਦੋਂ ਵੰਨ ਸਵੰਨੇ ਝੂਟੇ ਲੈਂਦੀਆਂ ਨੇ ਸੰਦਾਂ ਤੇ, ਅਗਲੀਆਂ ਬਦਲ ਜਾਂਦੀਆਂ ਨੇ ਬਾਈ। ਫਿਰ ਤੂੰ ਕੌਣ ਤੇ ਮੈਂ ਕੌਣ? ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਆ ਵੀ ਭਰਾਵੋ ਸੁਚੇਤ ਹੋ ਜਾਓ, ਬਗਾਨੇ ਮੋਢੇ ਤੇ ਬਾਹਲਾ ਵਿਸ਼ਵਾਸ ਨਾ ਕਰਿਆ ਕਰੋ, ਐਵੇਂ ਆਪਦਾ ਘਰ ਨਾ ਫੂਕਿਆ ਕਰੋ, ਸਿਆਣੇ ਬਣ ਜਾਓ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।